हम मेहनत कश जग वालों से जब अपना हिस्सा मांगेंगे, एक बाग नहीं, एक खेत नहीं, हम सारी दुनिया मांगेंगे। ਅੱਜ ਵਿਸ਼ਵ ਮਜ਼ਦੂਰ ਦਿਵਸ ਦੇ ਮੌਕੇ ਤੇ ਆਲ ਇੰਡੀਆ ਟ੍ਰੇਡ ਯੂਨੀਅਨ ਕਾਂਗਰਸ ਵੱਲੋਂ ਸ਼ਰਧਾਂਜਲੀ ਸਮਾਗਮ ਬੱਸ ਸਟੈਂਡ ਵਿਖੇ ਕੀਤਾ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ ਕਰਤਾ ਪ੍ਰਦੀਪ ਸ਼ਰਮਾ, Nawan Zamana TV ਵਾਸਤੇ।
ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ।
ਮੁਲਾਜ਼ਮਾਂ ਦਾ, ਕੇਂਦਰ ਦੇ ਮੁਲਾਜ਼ਮਾਂ ਦਾ, ਫੈਕਟਰੀਆਂ ਦੇ ਇੰਡਸਟਰੀ ਮੁਲਾਜ਼ਮਾਂ ਦਾ, ਜੇ ਸਾਰੇ ਸੰਘਰਸ਼ ਤੇ ਆਪਾਂ ਨਿਗਾਹ ਮਾਰੀਏ ਤਾਂ ਅੱਜ ਇਹ ਆ ਵੀ ਛਾਂਟੀ ਹੋ ਰਹੀ ਆ, ਡਾਊਨ ਸਾਈਜ਼ਿੰਗ ਹੋ ਰਹੀ ਆ ਵਿਭਾਗਾਂ ਦੀ। ਜਿੱਥੇ ਪਹਿਲਾਂ 100 ਬੰਦਾ ਕੰਮ ਕਰਦਾ ਸੀ, ਹੁਣ ਉੱਥੇ 35 40 ਤੋਂ ਕੰਮ ਲਿਆ ਜਾ ਰਿਹਾ। ਅਧਿਆਪਕਾਂ ਦੀਆਂ, ਕਲਾਸ 4 ਦੀਆਂ ਬਹੁਤ ਸਾਰੀਆਂ ਪੋਸਟਾਂ ਹਸਪਤਾਲਾਂ ਦੇ, ਸਕੂਲਾਂ ਦੇ ਵਿੱਚ ਉਸ ਜਿਹੜੀਆਂ ਖਾਲੀ ਪਈਆਂ, ਸਰਕਾਰ ਭਰਨ ਨੂੰ ਤਿਆਰ ਨਹੀਂ। ਤੇ ਪ੍ਰਚਾਰ ਇਸ ਕਿਸਮ ਦਾ ਵੀ ਸਰਕਾਰ ਬਹੁਤ ਵੱਡਾ ਇਨਕਲਾਬ ਆ ਜਿਹੜਾ ਉਹ ਕਰ ਰਹੀ ਹੈ, ਬਹੁਤ ਵੱਡੀਆਂ ਵੱਡੀਆਂ ਭਰਤੀਆਂ ਕੀਤੀਆਂ ਜਾ ਰਹੀਆਂ। ਜਿਵੇਂ ਸਾਡੀਆਂ ਭੈਣਾਂ ਬੈਠੀਆਂ ਆਸ਼ਾ ਵਰਕਰ, ਹੋਰ ਵੀ ਆਉਣਗੀਆਂ, ਦੂਰੋਂ ਦੂਰੋਂ ਆਉਣਾ ਇਹਨਾਂ ਨੇ, ਇਹ ਵੀ ਆਪਣਾ ਕੋਟਾ ਹਮੇਸ਼ਾ ਹੀ ਪੂਰਾ ਕਰਦੀਆਂ, ਅੱਜ ਵੀ ਕਰਨਗੀਆਂ। ਇਹਨਾਂ ਦੀਆਂ ਮੰਗਾਂ ਨੇ, ਇਹਨਾਂ ਨੂੰ ਮਤਲਬ ਜਿਹੜੀ ਅਸੀਂ ਡਿਮਾਂਡ ਕਰ ਰਹੇ ਹਾਂ ਵੀ ਇਹਨਾਂ ਨੂੰ ਰੈਗੂਲਰ ਵਿਭਾਗ ਦੇ ਵਿੱਚ, ਹੈਲਥ ਵਿਭਾਗ ਦੇ ਵਿੱਚ ਰੈਗੂਲਰ ਤੌਰ ਤੇ ਲਿਆਂਦਾ ਜਾਵੇ ਤੇ ਇਹਨਾਂ ਦੀ ਡਿਊਟੀ ਆ ਜਿਹੜੀ ਕਨਫਰਮ ਕਰਕੇ, ਇਹਨਾਂ ਨੂੰ ਪੱਕੇ ਕਰਕੇ, ਪੱਕੇ ਦੀਆਂ ਸਹੂਲਤਾਂ, ਪੈਨਸ਼ਨ, ਹੋਰ ਸਾਰੀਆਂ ਸਹੂਲਤਾਂ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ। ਮੀਟਿੰਗਾਂ ਵੀ ਹੁੰਦੀਆਂ ਨੇ ਕੇਂਦਰ ਲੈਵਲ ਤੇ ਕਿ ਸਾਰੀ ਗੱਲ ਆ। ਸਾਡੇ ਭੈਣ ਅਮਰਜੀਤ ਕੌਰ ਸਾਡੀ ਏਟਕ ਦੇ ਆਗੂ ਆ, ਪਾਰਟੀ ਦੇ ਵੀ ਆਗੂ ਆ, ਉਹਨਾਂ ਵੱਲੋਂ ਜਿਹੜੀਆਂ ਮੰਗਾਂ ਨੇ ਇਹ ਉਠਾਈਆਂ ਜਾਂਦੀਆਂ ਨੇ। ਤੇ ਹੁਣ ਵੀ ਪਿਛਲੇ ਮਹੀਨੇ ਅਸੀਂ 11 ਤਰੀਕ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ, ਧਰਨਾ ਮਾਰਿਆ ਜੰਤਰ ਮੰਤਰ ਤੇ ਆ ਕੇ, ਉਹਦੇ ਵਿੱਚ ਵੀ ਸਾਡਾ ਆਸ਼ਾ ਵਰਕਰ ਦੀਆਂ ਮੰਗਾਂ, ਉਹਦੇ ਵਿੱਚ ਵੀ ਇਸ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਮੰਗ ਪੱਤਰ ਭੇਜਿਆ। ਉੱਥੇ ਵੀ ਇਹ ਗੱਲ ਕਹੀ ਗਈ ਆ, ਆਂਗਣਵਾੜੀ, ਆਸ਼ਾ ਵਰਕਰ, ਮਿਡ ਡੇ ਮੀਲ ਵਰਕਰ, ਇਹਨਾਂ ਦੀਆਂ ਸਾਰਿਆਂ ਦੀ ਗੱਲ ਆ ਜਿਹੜੀ ਉਹ ਮੈਮੋਰੰਡਮ ਦੇ ਵਿੱਚ ਕਹੀ ਆ। ਪਰ ਇਹ ਸਾਰੇ ਸੰਘਰਸ਼ ਦੇ ਬਾਵਜੂਦ ਨਾ ਪੰਜਾਬ ਸਰਕਾਰ ਗੱਲ ਸੁਣਦੀ ਆ, ਜਿੰਨੇ ਮਰਜ਼ੀ ਸੰਘਰਸ਼ ਕਰੀਓ, ਟਾਈਮ ਦੇਣ ਦਾ ਗੱਲ ਕੋਈ ਕਰਨਾ ਹੁੰਦੀ ਨਹੀਂ, ਨਾ ਮੰਗਾਂ ਸਾਡੀਆਂ ਉੱਥੇ ਦੀਆਂ ਉੱਥੇ ਨੇ। ਲੇਕਿਨ ਸੰਘਰਸ਼ ਸਾਡਾ ਜਿਹੜਾ ਹੈਗਾ ਉਹ ਅਸੀਂ ਕਰ ਰਹੇ ਹਾਂ ਤੇ ਉਹਨਾਂ ਸ਼ਹੀਦਾਂ ਤੋਂ ਹੌਸਲਾ ਲੈ ਕੇ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਿੰਨੇ ਵੀ ਸਾਡੇ ਲੇਬਰ ਦੇ ਹੱਕ ਦੇ ਕਾਨੂੰਨ ਅਸੀਂ ਬਣਵਾਏ ਸੀ ਆਜ਼ਾਦੀ ਤੋਂ ਲੈ ਕੇ, ਅੰਗਰੇਜ਼ਾਂ ਤੋਂ ਲੈ ਕੇ ਹੁਣ ਤੱਕ, ਸ਼ਹੀਦ ਭਗਤ ਸਿੰਘ ਉਹਨਾਂ ਨੇ ਜਿਹੜਾ ਕਿਹਾ ਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਕਾਨੂੰਨ ਬਣਨੇ ਚਾਹੀਦੇ ਆ, ਉਹ ਸਾਰਾ ਕੁਝ ਜਿਹੜਾ ਹੁਣ ਤੱਕ ਬਣਿਆ ਸੀ, ਮੋਦੀ ਸਰਕਾਰ ਨੇ ਆ ਕੇ ਪੁੱਠਾ ਗੇੜਾ ਦੇ ਕੇ ਸਾਰਾ ਕੁਝ ਜਿਹੜਾ ਉਹ ਖਤਮ ਕਰਤਾ।
ਸਾਥੀਓ, ਇਹ ਘਾਣ ਕਿਉਂ ਹੋ ਰਿਹਾ ਹੈਗਾ ਵਾ? ਉਹਨਾਂ ਨੇ ਸਾਨੂੰ ਆਜ਼ਾਦੀ ਦਵਾਈ ਤੇ ਵੱਡੇ ਜਿਹੜੇ ਹਾਕਮ ਹੈਗੇ ਆ, ਜਬਰੀ ਹੈਗੇ ਆ, ਇਜਾਰੇਦਾਰ ਜਿਹੜੇ ਹੈਗੇ ਆ, ਉਹ ਸਾਡਾ ਸ਼ੋਸ਼ਣ ਕਰਦੇ ਪਏ ਹੈਗੇ ਆ। ਸਾਨੂੰ ਉਹਨਾਂ ਤੋਂ ਬਚਣ ਦੀ ਲੋੜ ਹੈ। ਉਹਨਾਂ ਦਾ ਘਾਣ ਜਿਹੜਾ ਸਾਡਾ ਕਰਦੇ ਹੈਗੇ ਆ, ਜੇ ਲੜਾਈ ਸਾਡੀ ਇਕਮੁੱਠ ਹੋਊਗੀ, ਆਪਾਂ ਹਿੰਦੁਸਤਾਨ ਨੂੰ, ਆਪਾਂ ਮਜ਼ਦੂਰਾਂ ਦਾ ਦੇਸ਼ ਮਤਲਬ ਕਹਿ ਸਕਦੇ ਹੈਗੇ ਆ। ਸਾਥੀਓ, ਜੋ ਮਜ਼ਦੂਰਾਂ ਦੇ ਘਾਣ ਹੁੰਦੇ ਆ, ਉਹ ਬਰਦਾਸ਼ਤ ਤੋਂ ਬਾਹਰ ਹੈ। ਮਜ਼ਦੂਰਾਂ ਦਾ ਘਾਣ ਬਿਲਕੁਲ ਬਰਦਾਸ਼ਤ ਨਹੀਂ। ਚਾਹੇ ਅਸੀਂ ਕਹਿੰਦੇ ਟੀਚਰ ਹੈਗੇ ਆ, ਚਾਹੇ ਅਸੀਂ ਕਹਿੰਦੇ ਰੋਡਵੇਜ਼ ਦੇ ਕਰਮਚਾਰੀ ਹੈਗੇ ਆ, ਚਾਹੇ ਕੋਈ ਵੀ ਮੁਲਾਜ਼ਮ ਕਰਮਚਾਰੀ ਹੈ, ਹੈ ਤਾਂ ਸਾਰਾ ਮਜ਼ਦੂਰ ਹੀ ਹੈ ਸਾਥੀਓ। ਹੈ ਤਾਂ ਅਸੀਂ ਮਜ਼ਦੂਰੀ ਕਰਦੇ ਹਾਂ, ਅਸੀਂ ਸਰਕਾਰ ਦੇ ਨੌਕਰ ਹੈ, ਅਸੀਂ ਐਡੇ ਵੱਡੇ ਅਫਸਰ ਨਹੀਂ ਹੈਗੇ ਕਿ ਉੱਤੇ ਰਾਜ ਚਲਾ ਲੈਣੇ ਹੈਗੇ ਆ। ਆ ਕੱਲ੍ਹ ਐਮਐਲਏ ਜਿਹੜਾ ਅਨਪੜ੍ਹ ਵਿਅਕਤੀ ਐਮਐਲਏ ਬਣ ਜਾਂਦਾ ਹੈਗਾ ਵਾ, ਉਹ ਆ ਕੇ ਸਾਡੇ ਉੱਤੇ ਹੈਵੀ ਹੋ ਜਾਂਦਾ ਹੈਗਾ ਵਾ, ਪੜ੍ਹੇ ਲਿਖੇ ਟੀਚਰਾਂ ਦੇ ਦਬਕੇ ਮਾਰਦਾ ਹੈਗਾ ਵਾ, ਆ ਕੇ ਦਫ਼ਤਰਾਂ 'ਚ ਅੱਖਾਂ ਕੱਢਦਾ ਹੈਗਾ ਵਾ। ਤੇ ਸਾਥੀਓ, ਆਪ 10ਵੀਂ ਪਾਸ ਹੁੰਦਾ, PhD, MA, BA ਕੀਤੇ, ਇਹ ਲੋਕਤੰਤਰ ਦਾ ਘਾਣ ਨਹੀਂ ਤਾਂ ਹੋਰ ਕੀ ਹੈ? ਇਹ ਮਜ਼ਦੂਰ ਜਮਾਤ ਦਾ ਘਾਣ ਨਹੀਂ ਤਾਂ ਹੋਰ ਕੀ ਹੈ? ਉਹਨਾਂ ਲੋਕਾਂ ਨੂੰ ਲੋਕਤੰਤਰ ਨੂੰ ਬਚਾਉਣ ਦੀ ਖਾਤਰ ਵੋਟਾਂ ਪਾ ਕੇ ਲੈ ਕੇ ਆਉਂਦੇ ਹੈਗੇ ਆ, ਪਰ ਉਹ ਲੋਕਤੰਤਰ ਦਾ ਘਾਣ ਕਿਉਂ ਕੀਤਾ ਜਾਂਦਾ ਹੈਗਾ ਵਾ? ਸਾਨੂੰ ਵਿਚਾਰਨ ਦੀ ਲੋੜ ਹੈ। 1 ਮਈ ਦੇ ਉੱਤੇ ਅੱਜ ਸਾਡਾ 1 ਮਈ ਦਾ ਦਿਹਾੜਾ, ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਜਿਨ੍ਹਾਂ ਨੇ ਸਾਨੂੰ ਇਹ ਆਜ਼ਾਦੀ ਲੈ ਕੇ ਆਜ਼ਾਦੀ ਦਾ ਬੀਜ ਬੋਇਆ, ਜਿਨ੍ਹਾਂ ਨੇ ਸਾਡੇ ਕੰਮ ਦੇ ਘੰਟੇ ਸਾਨੂੰ ਲੈ ਕੇ ਤੇ ਸਾਡੇ ਜੀਵਨ ਜਿਉਣ ਦੀ ਨਿਰਵਾਹ ਸਿਖਾਈ। ਅੱਜ ਮੈਂ ਉਹਨਾਂ ਨੂੰ ਸੱਚੇ ਤਨੋਂ ਮਨੋਂ ਤੋਂ ਸਲੂਟ ਕਰਦਾ ਹੈਗਾ। ਤੇ ਸਾਥੀਓ, ਜੈ ਜਨਤਾ, ਜੈ ਸ਼੍ਰੀ ਰਾਮ, ਜਿੱਤ ਲੜਦੇ ਲੋਕਾਂ ਦੀ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਜਿੱਤ ਲੜਦੇ ਲੋਕਾਂ ਦਾ।
ਧੰਨਵਾਦ ਪ੍ਰਵੀਨ ਜੀ।
ਉਹਦੇ ਲਈ ਬਹੁਤ ਹੀ ਅਫਸੋਸ ਪ੍ਰਗਟ ਕਰਦੀ ਹਾਂ, ਕਿਉਂਕਿ ਕਾਤਲਾਂ ਦਾ ਕੋਈ ਧਰਮ ਨਹੀਂ ਹੁੰਦਾ, ਕਾਤਲ ਸਿਰਫ ਕਾਤਲ ਹੁੰਦੇ ਨੇ। ਉਹਨਾਂ ਦਾ ਸ਼ਿਕਾਰ ਹੋਣ ਵਾਲੇ ਲੋਕਾਂ ਦਾ ਵੀ ਕੋਈ ਧਰਮ ਨਹੀਂ ਹੁੰਦਾ, ਉਹ ਵੀ ਸਾਰੇ ਧਰਮਾਂ ਦੇ ਹੁੰਦੇ ਨੇ। ਸੋ ਇਹ ਆਪਣੇ ਜੋ ਹੋਇਆ ਪਹਿਲਗਾਮ ਦੇ ਵਿੱਚ, ਉਹਦਾ ਬਹੁਤ ਹੀ ਅਫਸੋਸ ਹੈ, ਬਹੁਤ ਹੀ ਆਪਣੇ ਲੋਕਾਂ ਨੂੰ ਇਸ ਗੱਲ ਦਾ ਦੁੱਖ ਹੈ, ਤਾਂ ਮੈਂ ਵੀ ਉਸ ਦੁੱਖ ਦੇ ਵਿੱਚ ਸ਼ਰੀਕ ਹੁੰਦੀ ਹਾਂ। ਬਾਕੀ ਰਹੀ ਗੱਲ, ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਸਰਕਾਰ ਜਿਹੜੀ ਹੈਗੀ ਆ ਆਪਣੇ ਇੰਡੀਆ ਦੀ, ਚਾਹੇ ਪੰਜਾਬ ਸਰਕਾਰ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਮੁਲਾਜ਼ਮ ਵਰਗ ਜੋ ਵੀ ਆ, ਚਾਹੇ ਬਿਜਲੀ ਬੋਰਡ ਆ, ਚਾਹੇ ਰੋਡਵੇਜ਼ ਆ, ਚਾਹੇ ਜੰਗਲਾਤ ਵਿਭਾਗ ਆ, ਚਾਹੇ ਸਿਹਤ ਵਿਭਾਗ ਆ, ਚਾਹੇ ਟੀਚਰ ਨੇ, ਚਾਹੇ ਕੋਈ ਵੀ ਕੈਟਾਗਰੀ ਲੈ ਲਓ, ਹਰ ਕਿਸੇ ਦੀ ਦੁਸ਼ਮਣ ਬਣੀ ਹੋਈ ਆ। ਕਿਉਂਕਿ ਸਰਕਾਰਾਂ ਨੂੰ ਇਹ ਲੱਗਦਾ ਵੀ ਜਿੰਨਾ ਵੀ ਸਰਕਾਰਾਂ ਦਾ ਪੈਸਾ, ਉਹ ਸਾਰਾ ਮੁਲਾਜ਼ਮਾਂ ਦੇ ਘਰਾਂ 'ਚ ਜਾਂਦਾ, ਬਾਕੀ ਲੋਕ ਤਾਂ ਬਸ ਐਵੇਂ ਹੀ ਭੁੱਖੇ ਹੀ ਬੈਠੇ ਰਹਿੰਦੇ ਨੇ। ਜਦ ਕਿ ਜਿਹੜੇ ਐਮਐਲਏ ਬਣਦੇ ਨੇ ਜਾਂ ਜੋ ਵੀ ਸਰਕਾਰ ਦੇ ਨੁਮਾਇੰਦੇ ਹੈਗੇ ਨੇ, ਉਹ ਹਜ਼ਾਰਾਂ ਦੀ ਇਨਕਮ ਤੋਂ ਉੱਠ ਕੇ ਕਰੋੜਾਂ ਦੇ ਵਿੱਚ ਪਹੁੰਚ ਜਾਂਦੇ ਨੇ 5 ਸਾਲਾਂ ਦੇ ਵਿੱਚ ਹੀ। ਸਾਨੂੰ ਸਮਝ ਨਹੀਂ ਆਉਂਦੀ ਵੀ ਉਹਨਾਂ ਦੀ ਕਿਹੜੀ ਇਹੋ ਜਿਹੀ ਕਮਾਈ ਹੋ ਜਾਂਦੀ ਆ, ਜਿਹੜੇ ਉਹ ਕਰੋੜਾਂ ਦੇ ਵਿੱਚ ਖੇਡਾਂ ਲਾ ਜਾਂਦੇ ਨੇ। ਜਿਹੜੇ ਹੱਥਾਂ ਨਾਲ ਮਿਹਨਤ ਕਰਦੇ ਨੇ, ਦਿਨ ਪਰ ਰਾਤ ਮਿਹਨਤ ਕਰਦੇ ਨੇ, ਉਹ ਲੋਕ ਕਿਉਂ ਗਰੀਬ ਰਹਿ ਜਾਂਦੇ ਨੇ? ਇਹ ਸਰਕਾਰਾਂ ਦੀਆਂ ਗਲਤ ਨੀਤੀਆਂ, ਸਰਕਾਰਾਂ ਦੇ ਗਲਤ ਫੈਸਲੇ ਜਿਹੜੇ ਆਮ ਲੋਕਾਂ ਦੇ ਭਾਰੂ ਪੈ ਰਹੇ ਆ। ਜਦੋਂ ਵੀ ਸੋਚ ਕੇ ਸਰਕਾਰ ਬਣਾਉਂਦੇ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਵੀ ਬਾਕੀ ਸਰਕਾਰਾਂ ਦੇਖ ਲਈਆਂ, ਇਹ ਸਰਕਾਰ ਵਧੀਆ ਹੋਊਗੀ, ਕਿਉਂਕਿ ਇਹ ਪਹਿਲਾਂ ਆਪ ਵੀ ਸੰਘਰਸ਼ ਕਰਦੇ ਰਹੇ ਨੇ। ਜੋ ਵੀ ਆਗੂ ਬਣੇ ਹੋਏ ਨੇ ਅੱਜ ਪੰਜਾਬ ਸਰਕਾਰ ਦੇ ਵਿੱਚ, ਸਾਰੇ ਹੀ ਸੰਘਰਸ਼ ਕਰਦੇ ਰਹੇ ਨੇ। ਸਾਨੂੰ ਇਹ ਸੀ ਵੀ ਇਹ ਦਰਦ ਸਮਝਦੇ ਨੇ ਲੋਕਾਂ ਦਾ, ਪਰ ਹੁਣ ਪਤਾ ਲੱਗ ਗਿਆ 3 ਸਾਲਾਂ ਦੇ ਵਿੱਚ ਹੀ ਵੀ ਇਹਨਾਂ ਨੇ ਲੋਕਾਂ ਦਾ ਕੋਈ ਦਰਦ ਨਹੀਂ ਸਮਝਿਆ, ਆਪਣੀਆਂ ਖਾਲੀ ਤਿਜੋਰੀਆਂ ਭਰਨ ਦੇ ਵਿੱਚ ਲੱਗੇ ਹੋਏ ਨੇ। ਗੱਲ ਕਰਾਂ ਮੈਂ ਆਸ਼ਾ ਵਰਕਰ ਕੈਟਾਗਰੀ ਦੀ, ਸਾਡੀਆਂ ਭੈਣਾਂ ਦੀ ਕੋਈ ਵੀ ਡਿਊਟੀ ਨਹੀਂ। ਅੱਜ ਆਪਾਂ ਜਿਨ੍ਹਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਨੇ 8 ਘੰਟੇ ਦਾ ਟਾਈਮ ਲੈ ਕੇ ਦਿੱਤਾ ਸੀ, ਪਰ ਮੈਂ ਦੱਸਣਾ ਚਾਹੁੰਦੀ ਹਾਂ ਵੀ ਆਸ਼ਾ ਵਰਕਰ ਜਿਹੜੀ ਕੈਟਾਗਰੀ ਆ, ਇਹਦਾ ਕੋਈ ਟਾਈਮ ਨਹੀਂ, 24 ਘੰਟੇ ਡਿਊਟੀ ਆ। ਔਰ ਇਸ ਤੋਂ ਵੀ ਦੁਖਦਾਈ ਗੱਲ ਇਹ ਆ ਵੀ ਕੋਈ ਤਨਖਾਹ ਨਹੀਂ ਹੈਗੀ। ਇਨਸੈਂਟਿਵ ਤੇ ਕੰਮ ਸੀਗਾ, ਉਹ ਵੀ ਇਨਸੈਂਟਿਵ ਸਾਰੇ ਕੱਟੇ ਗਏ ਨੇ। ਸਿਰਫ ਤੇ ਸਿਰਫ ਜਿਹੜੀ ਕੋਈ ਹਾਈ ਰਿਸਕ ਡਿਲੀਵਰੀ ਆ, ਉਹ ਪੈਂਦੀ ਆ ਆਸ਼ਾ ਵਰਕਰ ਦੀ। ਕੰਮ 24 ਘੰਟੇ ਲਿਆ ਜਾ ਰਿਹਾ। ਅੱਜ ਹਾਲਤ ਇਹ ਹੋਈ ਹੋਈ ਆ ਆਸ਼ਾ ਵਰਕਰ ਦੀ ਵੀ ਭੁੱਖੇ ਮਰਨ ਦੀ ਨੌਬਤ ਆ। 2500 ਰੁਪਏ ਨਿਗੁਣੇ ਭੱਤੇ ਦੇ ਉੱਤੇ ਆਸ਼ਾ ਵਰਕਰ ਤੋਂ 24 ਘੰਟੇ ਕੰਮ ਲਿਆ ਜਾ ਰਿਹਾ। ਜੋ ਵੀ ਸਿਹਤ ਮਹਿਕਮੇ ਦਾ ਉੱਪਰੋਂ ਦਿੱਲੀ ਤੋਂ ਕੋਈ ਸੁਨੇਹਾ ਆਉਂਦਾ, ਉਹ ਆਸ਼ਾ ਵਰਕਰ ਤੇ ਆ ਕੇ ਰੁਕਦਾ। ਸਾਰਾ ਗਰਾਊਂਡ ਲੈਵਲ ਤੇ ਆਸ਼ਾ ਵਰਕਰ ਕੰਮ ਕਰ ਰਹੀ ਆ, ਪਰ
ਸੀ ਉਹਨਾਂ ਟੀਚਿਆਂ ਦੇ ਵਿੱਚ ਕਿੱਥੇ ਤੱਕ ਅਸੀਂ ਕਾਮਯਾਬ ਹੋਏ ਤੇ ਆਉਣ ਵਾਲੇ ਸਮੇਂ ਦੇ ਸਾਡੇ ਕੀ ਟੀਚੇ ਨੇ, ਇਹ ਅਸੀਂ ਮੁਲਾਂਕਣ ਕਰਦੇ ਹਾਂ 1 ਮਈ ਵਾਲੇ ਦਿਨ। ਅੱਜ ਜਦੋਂ ਅਸੀਂ ਇਹ ਦਿਨ ਮਨਾ ਰਹੇ ਹਾਂ, ਸਾਡੇ ਸਾਹਮਣੇ ਬਹੁਤ ਸਾਰੀਆਂ ਸਮੱਸਿਆਵਾਂ ਨੇ। ਸਮੱਸਿਆਵਾਂ ਅੱਗੇ ਨਾਲੋਂ ਵਧੀਆ ਨੇ, ਘਟੀਆਂ ਨਹੀਂ। ਹਮਲਾ ਮਜ਼ਦੂਰ ਜਮਾਤ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ, ਕਿਸਾਨਾਂ ਤੇ ਤੇ ਪੂਰੀ ਮਿਹਨਤਕਸ਼ ਲੋਕ ਜਿਹੜੇ ਨੇ ਉਹਨਾਂ ਦੇ ਉੱਤੇ ਹਮਲੇ ਲਗਾਤਾਰ ਹੋਰ ਵੱਧ ਰਹੇ ਨੇ, ਅੱਗੇ ਨਾਲੋਂ ਘਟੇ ਨਹੀਂ। ਜਿਵੇਂ ਆਪਾਂ ਕਹੀਏ, ਆਪਾਂ ਆਪਣੀ ਸ਼ਕਤੀ ਨਾਲ ਜੇ ਲੜੇ ਵੀ ਹਾਂ ਤਾਂ ਵੀ ਸਾਡੇ ਤੇ ਹਮਲੇ ਅੱਗੇ ਨਾਲੋਂ ਵਧੇ ਨੇ, ਲੜਨ ਦੇ ਬਾਵਜੂਦ ਵੀ। ਕੁਝ ਗੱਲਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਪੰਜਾਬ ਦੇ ਅੰਦਰ 2012 ਦੇ ਵਿੱਚ ਮਜ਼ਦੂਰਾਂ ਦੇ ਰੇਟ ਰਿਵਾਈਜ਼ ਹੋਏ ਸੀ, ਉਸ ਤੋਂ ਬਾਅਦ ਨਹੀਂ ਹੋਏ। ਜਦੋਂ ਕਿ ਹਰ 5 ਸਾਲ ਬਾਅਦ ਜਿਵੇਂ ਮੁਲਾਜ਼ਮਾਂ ਦੀ ਰਿਵੀਜ਼ਨ ਆਫ ਪੇ ਤੇ ਪੈਨਸ਼ਨ 10 ਸਾਲਾਂ ਬਾਅਦ ਹੁੰਦੀ ਹੈ, ਮਜ਼ਦੂਰਾਂ ਦੇ ਜਿਹੜੇ ਰੇਟ ਨੇ ਉਹ ਰਿਵਾਈਜ਼ ਹੁੰਦੇ ਨੇ ਹਰ 5 ਸਾਲ ਬਾਅਦ। ਲੇਕਿਨ 13 ਸਾਲ ਹੋ ਗਏ, 13 ਸਾਲਾਂ ਦੇ ਵਿੱਚ ਜਿਹੜੇ 5 ਸਾਲ ਬਾਅਦ ਵਧਣੇ ਸੀ, 12 ਤੋਂ ਬਾਅਦ ਆਪਾਂ ਮੰਨ ਲਈਏ 17 ਚ ਵਧਣੇ ਸੀ, ਉਹ ਅੱਜ ਤੱਕ ਨਹੀਂ ਵਧੇ। ਸਰਕਾਰਾਂ ਕਿੰਨੀਆਂ ਆ ਗਈਆਂ? ਪਹਿਲਾਂ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, 17 ਤੱਕ ਉਹ ਰਹੀ, 17 ਦੇ ਵਿੱਚ ਕਾਂਗਰਸ ਦੀ ਸਰਕਾਰ ਆ ਗਈ, 22 ਤੱਕ ਉਹ ਰਹੀ, 22 ਦੇ ਵਿੱਚ ਇਹ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਜਿਹੜੇ ਕਹਿੰਦੇ ਅਸੀਂ ਬਦਲਾਅ ਦੀ ਸਰਕਾਰ ਆ, ਅਸੀਂ ਜੋ ਕੰਮ ਪਿਛਲੀਆਂ ਸਰਕਾਰਾਂ ਕਰਦੀਆਂ ਸੀ ਉਹ ਤੋਂ ਹਟ ਕੇ ਆਮ ਲੋਕਾਂ ਦੇ ਭਲੇ ਦੇ ਵਿੱਚ ਕੰਮ ਕਰਾਂਗੇ। ਉਹਨਾਂ ਨੇ ਵੀ ਇਹ ਮਜ਼ਦੂਰਾਂ ਦੇ ਰੇਟ ਨਹੀਂ ਵਧਾਏ। ਇਹਨਾਂ ਨੂੰ ਲੈ ਕੇ ਏਟਕ ਵੱਲੋਂ 3 ਅਪ੍ਰੈਲ ਨੂੰ ਇੱਕ ਬਹੁਤ ਵੱਡੀ ਰੈਲੀ ਮੋਹਾਲੀ ਦੇ ਵਿੱਚ ਕਿਰਤ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਕੀਤੀ ਗਈ।
ਪਰ ਰੇਟ ਨਹੀਂ ਹਾਲੇ ਤੱਕ ਵਧੇ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿੰਨੀ ਰਿਕਰੂਟਮੈਂਟ ਹੋ ਰਹੀ ਹੈ ਸਰਕਾਰੀ ਮਹਿਕਮਿਆਂ ਦੇ ਵਿੱਚ, ਨੰਬਰ 1 ਤਾਂ ਜਿਹੜੀ ਹੋ ਰਹੀ ਹੈ ਉਹ ਸਾਰੀ ਠੇਕੇ ਦੀ ਹੋ ਰਹੀ ਹੈ। ਜੇ ਕਿਤੇ ਪੱਕੇ ਤੌਰ ਤੇ ਰਿਕਰੂਟਮੈਂਟ ਹੁੰਦੀ ਵੀ ਹੈ ਤਾਂ ਜਿਹੜੇ ਸਾਡੇ ਬੱਚੇ ਅੱਜ ਰਿਕਰੂਟ ਕੀਤੇ ਜਾਂਦੇ ਨੇ, ਉਹਦੇ ਵਾਸਤੇ ਅਕਾਲੀ ਬੀਜੇਪੀ ਸਰਕਾਰ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਇੱਥੇ ਬਣਾ ਗਈ ਸੀ ਕਿ 3 ਸਾਲ ਦਾ ਉਹਨਾਂ ਦਾ ਪਰਖ ਸਮਾਂ ਹੋਊਗਾ, ਪ੍ਰੋਬੇਸ਼ਨ ਪੀਰੀਅਡ ਹੋਊਗਾ 3 ਸਾਲ ਲਈ। ਉਹਨਾਂ ਨੂੰ ਫਿਕਸ ਪੇ ਦੇ ਉੱਤੇ 3 ਸਾਲ ਲਈ ਮਿਨੀਮਮ ਆਫ the scale ਦੇ ਉੱਤੇ ਰੱਖਿਆ ਜਾਊਗਾ। 3 ਸਾਲਾਂ ਬਾਅਦ ਉਹਨੂੰ ਅਸੀਂ ਰੈਗੂਲਰ ਕਰਾਂਗੇ। ਅਕਾਲੀ ਬੀਜੇਪੀ ਸਰਕਾਰ ਚਲੀ ਗਈ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ, ਉਸ ਤੋਂ ਬਾਅਦ ਆਪ ਦੀ ਸਰਕਾਰ ਆ ਗਈ, ਪਰ ਉਹ ਕਾਨੂੰਨ ਉੱਥੇ ਦਾ ਉੱਥੇ ਹੀ ਖੜਾ ਹੈ। ਮੁਲਾਜ਼ਮਾਂ ਦੇ ਸਕੇਲ ਰਿਵਾਈਜ਼ ਹੋਏ ਜਿਹੜੇ 1/1/16 ਤੋਂ ਹੋਣੇ ਸੀ।
ਸ਼ਿਕਾਰੀ ਆ ਜਾਂਦਾ, ਉਹ ਬਾਰ-ਬਾਰ ਇਹੀ ਰਟਣ ਲਾਉਂਦੇ ਰਹਿੰਦੇ ਆ ਤੇ ਜਦੋਂ ਸ਼ਿਕਾਰੀ ਉਹਨਾਂ ਨੂੰ ਫੜ ਕੇ ਲੈ ਜਾਂਦਾ, ਪਿੰਜਰੇ ਦੇ ਵਿੱਚ ਵੀ ਇਹੀ ਰਟਣ ਲਾਈ ਜਾਂਦੇ ਆ। ਸਾਡੀ ਸੰਵੇਦਨਾ ਖੁੰਢੀ ਕਿਵੇਂ ਹੋ ਜਾਂਦੀ ਹੈ? ਆ ਬੀਬੀ ਬਲਬੀਰ ਕੌਰ ਜੀ ਜ਼ਿਕਰ ਕਰਕੇ ਗਏ ਆ ਜਿਹੜਾ ਪਹਿਲਗਾਮ ਵਾਲੇ ਸ਼ਹੀਦਾਂ ਦਾ, ਜਿਹੜੇ ਉੱਥੇ ਇਸ ਸਰਕਾਰ ਦੀਆਂ ਨੀਤੀਆਂ ਕਰਕੇ ਮਾਰੇ ਗਏ ਤੇ ਬਹਾਨਾ ਇਹ ਬਣਾਇਆ ਜਾ ਰਿਹਾ ਕਿ ਪਾਕਿਸਤਾਨ ਤੋਂ ਸਾਜ਼ਿਸ਼ ਆ ਰਹੀ ਹੈ। ਤੇ ਜੇ ਕੋਈ ਆਗੂ ਬਿਆਨ ਦਿੰਦਾ ਵੀ ਤੁਹਾਡੀ ਕੀ ਡਿਊਟੀ ਹੈ ਫਿਰ ਜੇ ਪਾਕਿਸਤਾਨ ਵਾਲਿਆਂ ਨੂੰ ਦੇਖੀ ਜਾਣਾ, ਕਹਿੰਦੇ ਇਹ ਪਾਕਿਸਤਾਨ ਦੀ ਬੋਲੀ ਬੋਲਦਾ। ਅੱਜ ਜਿਹੜੇ ਸਧਾਰਨ ਲੋਕ, ਮਜ਼ਦੂਰ ਲੋਕ ਹਿੰਦੁਸਤਾਨ 'ਚ ਰਹਿੰਦੇ ਆ, ਲੰਮੇ ਸਮੇਂ ਤੋਂ ਰਹਿ ਰਹੇ ਆ, ਉਹਨਾਂ ਨੂੰ ਪਾਕਿਸਤਾਨ ਭੇਜਿਆ ਜਾ ਰਿਹਾ।